ਹਾਂਜੀ ਕਿਸਾਨ ਵੀਰੋ, ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ ਹੁਣ ਫਾਰਮਰ ਚੋਇਸ ਵਾਲੇ ਨਾਲ। ਜਿਹੜੇ ਵੀਰ ਨੇ, ਇਹਨਾਂ ਦਾ ਪਿੰਡ ਸਤੌਜ ਹੈਗਾ, ਆਪਣੇ ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਪਿੰਡ ਤੋਂ ਨੇ ਬਾਈ ਹੋਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਇਹ ਕੀ ਨਾਮ ਆ ਬਾਈ ਆਪਣਾ?
ਆਪਣਾ ਨਾਮ ਜੀ ਜਗਦੇਵ ਸਿੰਘ ਜੀ, ਪਿੰਡ ਸਤੌਜ ਜੀ। ਨੰਬਰ ਆਪਣਾ 9815723891 ਜੀ।
ਠੀਕ ਹੈ ਬਾਈ ਜੀ। ਤੇ ਬਾਈ ਆਪਣੇ ਕੋਲ ਪ੍ਰੋਡਕਟ ਕਿਹੜੇ ਕਿਹੜੇ ਨੇਗੇ?
ਆਪਣੇ ਲਵੇ ਜੀ ਤੇਲ ਆ ਜੀ, ਜਿਵੇਂ ਸਰੋਂ ਦਾ ਤੇਲ ਆ ਗਿਆ ਜੀ ਕੱਚੀ ਘਾਣੀ ਦਾ, ਪੀਲੀ ਸਰੋਂ ਦਾ ਤੇਲ ਆ ਗਿਆ ਜੀ, ਕਾਲੀ ਦਾ, ਨਾਰੀਅਲ ਦਾ, ਤਿਲਾਂ ਦਾ, ਬਦਾਮ ਰੋਗਨ ਆ ਗਿਆ, ਨਾਰੀਅਲ ਦਾ ਤੇਲ ਆ ਗਿਆ, ਅਲਸੀ ਦਾ ਤੇਲ ਆ ਗਿਆ।
ਅੱਛਾ ਅੱਛਾ ਜੀ।
ਇਹ 5, 6, 7 ਤਰ੍ਹਾਂ ਦੇ ਤੇਲ ਨੇ ਜੀ ਆਪਾਂ ਕੱਢਦੇ ਹਾਂ। ਇਹ ਭੁਜੀ ਆਪਾਂ ਤਿਆਰ ਕਰਦੇ ਹਾਂ ਜੀ ਆਪਣਾ ਸਰੋਂ ਦੇ ਤੇਲ 'ਚ ਕੱਚੀ ਘਾਣੀ ਦੇ 'ਚ ਜੀ।
ਅੱਛਾ ਅੱਛਾ ਜੀ, ਇਹ ਵੀ ਕੱਚੀ ਘਾਣੀ ਤਿਆਰ ਹੁੰਦਾ ਵੀ।
ਹਾਂ, ਕੱਚੀ ਘਾਣੀ।
ਸਾਰੇ ਜਿਹੜੇ ਤੇਲ ਨੇ ਤੁਹਾਡੇ ਕੋਲ ਆ, ਇਹ ਕੱਚੀ ਘਾਣੀ ਤਿਆਰ ਹੁੰਦੇ ਨੇ।
ਹਾਂ ਜੀ, ਆਪਾਂ ਆਪ ਤਿਆਰ ਕਰਦੇ ਹਾਂ ਜੀ, ਆਪਣੇ ਕੋਲੂ ਲੱਗਿਆ ਹੋਇਆ।
ਅੱਛਾ, ਕੋਲੂ ਤੁਸੀਂ ਆਪਣੇ ਪਿੰਡ ਲਾਇਆ ਹੋਇਆ ਬਾਈ?
ਹਾਂ, ਪਿੰਡ ਲੱਗਿਆ ਹੋਇਆ ਜੀ ਆਪਣੇ। ਕਿਸੇ ਨੇ ਵੀ ਆਉਣਾ ਹੋਵੇ, ਸੀਐਮ ਮਾਨ ਦੇ ਘਰ ਦੇ ਨਾਲ ਹੀ ਜਮਾ ਜੀ, ਤੇ ਉੱਥੇ ਕੋਲੂ ਲੱਗਿਆ ਹੋਇਆ, ਤਾਂ ਆਪਣਾ ਸੋਲਰ ਸਿਸਟਮ ਲੱਗਿਆ ਹੋਇਆ ਜੀ।
ਠੀਕ ਹੈ ਬਾਈ। ਅੱਛਾ ਜੀ, ਠੀਕ ਹੈ ਬਾਈ।
ਆਪਾਂ ਨੂੰ ਹਰੇਕ ਜਾਣਦੇ ਹੀ ਆ ਜੀ ਬਾਕੀ।
ਮਤਲਬ ਗੁਆਂਢੀ ਹੋ ਬਾਈ ਸੀਐਮ ਸਾਹਿਬ ਦੇ ਤੁਸੀਂ, ਪਹੁੰਚ ਹੈ ਤੁਹਾਡੀ ਸਰਕਾਰ ਨਾਲ ਸਿੱਧਾ ਮੱਥਾ।
ਹਾਂ, ਸੀਐਮ ਸਾਹਿਬ ਦੇ ਨਹੀਂ ਪਹੁੰਚਦਾ। ਚਲੋ ਜੀ, ਬਹੁਤ ਵਧੀਆ, ਉਹ ਵੀ ਵਧੀਆ ਕਰ ਰਹੇ ਨੇ, ਸਾਨੂੰ ਸਪੋਰਟ ਕਰ ਰਹੇ ਨੇ।
ਹਾਂਜੀ।
ਪਹਿਲਾਂ ਸਾਡੀ ਵੀਡੀਓ ਪਾਈ ਉਹਨਾਂ ਨੇ, ਬਹੁਤ ਸਹਿਯੋਗ ਦੇ ਰਹੇ ਨੇ, ਵਧੀਆ ਕਰ ਰਹੇ ਨੇ ਮਾਨ ਸਾਹਿਬ ਵੀ ਜੀ।
ਅੱਛਾ, ਠੀਕ ਹੈ ਬਾਈ।
ਹਾਂਜੀ
ਤੇ ਬਾਈ ਆਪਣੇ ਪ੍ਰੋਡਕਟ ਦਿਖਾਓਗੇ ਬਾਈ?
ਹਾਂਜੀ, ਇਹ ਆ ਗਿਆ ਜੀ ਜਿਵੇਂ ਆਪਣਾ ਜੀ ਤੇਲ ਆ ਗਿਆ ਸਰੋਂ ਦਾ ਜੀ, ਕਾਲੀ ਸਰੋਂ ਦਾ।
ਚੱਲ। ਅੱਛਾ ਬਾਈ। ਅੱਛਾ, ਇਹ ਕਾਲੀ ਸਰੋਂ ਦਾ ਹੈ ਬਾਈ।
ਹਾਂ, ਜਿਹੜਾ ਜੀ ਜਦੋਂ ਖਾਣਾ ਵੀ ਬਣੂ, ਖਾਣਾ ਬਣਨ ਤੋਂ ਵੀ ਤੁਹਾਨੂੰ ਦੱਸੋ ਖੁਸ਼ਬੂ ਆਊ ਜੀ, ਉਹਦੇ ਵਿੱਚੋਂ ਟੈਸਟ ਆਊਗਾ।
ਠੀਕ ਹੈ ਬਾਈ। ਅੱਛਾ ਜੀ।
ਇਹ ਪੀਲੀ ਸਰੋਂ ਆ ਗਈ ਜੀ।
ਅੱਛਾ ਜੀ, ਇਹ ਬਈ ਪੀਲੀ ਸਰੋਂ ਦੇ ਫਾਇਦੇ ਵੀ ਵੱਧ ਹੁੰਦੇ ਨੇ ਹਨਾ ਬਾਈ?
ਹਾਂਜੀ, ਪੀਲੀ ਸਰੋਂ ਦਾ ਤੇਲ ਬਹੁਤ ਵਧੀਆ ਹੁੰਦਾ ਜੀ, ਦੇਸੀ ਘਿਓ ਦੀ ਤਰ੍ਹਾਂ ਹੁੰਦਾ, ਇਹਦੇ 'ਚ ਕੜੱਤਣ ਵੀ ਘੱਟ ਹੁੰਦੀ ਆ, ਬਹੁਤ ਵਧੀਆ ਹੁੰਦਾ।
ਅੱਛਾ ਜੀ। ਹਾਂਜੀ ਹਾਂਜੀ।
ਤੇ ਇਹ ਆ ਗਿਆ ਜੀ ਆਪਣਾ ਤਿਲਾਂ ਦਾ ਆ ਗਿਆ ਜੀ ਜਿਵੇਂ।
ਅੱਛਾ ਜੀ, ਇਹ ਤਿਲਾਂ ਦਾ ਤੇਲ ਆ ਗਿਆ ਜੀ।
ਹਾਂ, ਤਿਲਾਂ ਦਾ ਆ ਗਿਆ ਜੀ, ਨਾਰੀਅਲ ਆ ਗਿਆ ਜੀ, ਤੇ ਬਦਾਮ ਰੋਗਨ ਆ ਗਿਆ ਬਾਈ ਜੀ।
ਠੀਕ ਹੈ ਬਾਈ। ਅੱਛਾ ਜੀ।
ਸਾਰੇ ਪ੍ਰੋਡਕਟ ਇਹ ਆਪਣੇ ਆ ਗਏ ਜੀ, ਤੇ ਆਪਾਂ ਆਪ ਕੱਢਦੇ ਹਾਂ, ਆਪ ਪੈਕਿੰਗ ਕਰਦੇ ਹਾਂ।
ਠੀਕ ਹੈ ਬਾਈ। ਅੱਛਾ ਬਾਈ।
ਜਿਹਨੇ ਕੇਰਾਂ ਵਰਤ ਲਏ ਜੀ, ਦੁਬਾਰੇ ਨਹੀਂ ਉਹ ਬੰਦਾ ਜੀ ਕਿਤੋਂ ਲਊ, ਆਪਣੀ ਗਾਰੰਟੀ ਆ ਜੀ ਉਹ ਚੀਜ਼ ਦੀ।
ਹਾਂਜੀ।
ਇਹ ਭੁਜੀ ਆਪਾਂ ਤਿਆਰ ਕਰਦੇ ਹਾਂ ਜੀ ਸਰੋਂ ਦੇ ਤੇਲ 'ਚ ਕੱਚੀ ਘਾਣੀ ਦਾ, ਸਾਰਾ ਕੁਝ ਦਿੱਤਾ ਹੋਇਆ ਜੀ, ਕੀ ਕੀ ਪਾਉਂਦੇ ਆ ਜੀ।
ਅੱਛਾ ਜੀ। ਅੱਛਾ ਜੀ, ਇਹ ਬਦਾਮ ਦਾ ਅੱਖਾਂ ਵੀ ਭੁਜੀ ਚ ਪਾਉਣੇ ਬਾਈ?
ਹਾਂ ਜੀ, ਸਾਰਾ ਕੁਛ ਇਹ ਆਪਾਂ ਆਪ ਤਿਆਰ ਕਰਦੇ ਹਾਂ, ਆਪ ਦਾ ਬੇਸਣ ਪਿਹਾ ਕੇ ਜੀ ਸਰੋਂ ਦੇ ਤੇਲ 'ਚ 250 ਰੁਪਏ ਲੀਟਰ ਵਾਲੇ ਜੀ।
ਅੱਛਾ ਬਾਈ। ਅੱਛਾ ਜੀ, ਇਹ ਜਿਹੜਾ ਸਰੋਂ ਦਾ ਤੇਲ ਤੁਸੀਂ 250 ਰੁਪਏ ਲੀਟਰ ਵੇਚਦੇ ਹੋ।
ਹਾਂਜੀ ਹਾਂਜੀ,
ਠੀਕ ਆ ਬਾਈ। ਤੇ ਜਿਹੜੀ ਇਹ ਕਾਲੀ ਸਰੋਂ ਦਾ 250 ਰੁਪਏ ਲੀਟਰ, ਇਹ ਬਾਈ ਜਿਹੜਾ ਪੀਲੀ ਸਰੋਂ ਦਾ ਕੀ ਰੇਟ?
ਇਹ ਹਾਂ ਕਾਲੀ ਦਾ 250 ਜੀ, ਇਹ 350 ਜੀ।
ਇਹ 100 ਰੁਪਿਆ ਮਹਿੰਗੀ ਹੈ ਬਾਈ।
ਇਹ ਮਹਿੰਗਾ ਜੀ, ਇਹ ਕੱਚੀ ਘਾਣੀ ਦਾ ਜੀ, ਜਿਵੇਂ 1 ਲੀਟਰ ਇਹ 2 ਲੀਟਰ ਦਾ ਕੰਮ ਕਰਦਾ।
ਅੱਛਾ ਬਾਈ।
ਜਦੋਂ ਇਹਦੇ 'ਚ ਖਾਣਾ ਬਣਾਵਾਂਗੇ, ਜਿਹੜੇ ਹੁਣ ਬਾਜ਼ਾਰੀ ਆਉਂਦੇ ਨੇ ਜੀ, ਉਹ ਤਾਂ ਕੈਮੀਕਲ ਆਉਂਦੇ ਨੇ, ਸਭ ਨੂੰ ਹੀ ਪਤਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ ਸ਼ੁੱਧ ਤਾਂ ਹੈਗੀ ਹੈਗੀ, ਸਾਰੇ ਤੱਤ ਵੀ ਨੇ ਜੀ ਇਹਦੇ ਵਿੱਚ।
ਅੱਛਾ ਬਾਈ, ਤੇ ਬਾਈ ਆਏ ਐਤਵਾਰ ਆਉਣੇ ਤੁਸੀਂ?
ਹਾਂ, ਆਏ ਐਤਵਾਰ ਜੀ, ਕਿਸੇ ਨੇ ਵੀ ਸੰਪਰਕ ਕਰਨਾ ਹੋਵੇ ਕਨੈਕਟ ਵੀ ਕਰ ਸਕਦਾ, ਮੰਗਾ ਵੀ ਸਕਦਾ ਜੀ ਸਾਤੋਂ, ਤੇ ਕੋਈ ਪਿੰਡ ਵੀ ਆ ਸਕਦਾ ਫੋਨ ਕਰਕੇ।
ਅੱਛਾ ਬਾਈ।
ਨੰਬਰ ਸਾਡੇ ਹੈਗੇ ਜੀ 9815723891। ਦੁਬਾਰੇ ਮੈਂ ਫੇਰ ਦੱਸਤਾ ਜੀ ਤੁਹਾਨੂੰ, ਤੇ ਬਹੁਤ ਵਧੀਆ ਸਾਡੀ ਗਰੰਟੀ ਹੈ ਜੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਹੁਤ ਵਧੀਆ ਪ੍ਰੋਡਕਟ ਨੇ।
ਕੋਈ ਗੱਲ ਨਹੀਂ।
ਪਿੰਡ ਆਓ, ਸਾਰਾ ਕੁਝ ਕਿਤੇ ਮਰਜ਼ੀ ਚੈੱਕ ਕਰਾਓ ਜੀ, ਸਾਨੂੰ ਕੋਈ ਚੱਕਰ ਨਹੀਂ। ਲੈਬੋਰਟਰੀ 'ਚ ਕਰਾਓ, ਕਿਸੇ ਤਰੀਕੇ ਨਾਲ ਜਿਵੇਂ ਮਰਜ਼ੀ ਕਰਾਓ, ਗਰੰਟੀ ਆ ਜੀ ਫੁੱਲੋ ਫੁੱਲ 100% ਜੀ।
ਅੱਛਾ ਜੀ, ਮਤਲਬ ਵੀ ਗਾਰੰਟੀ ਦਿੰਦੇ ਹੋ ਬਾਈ ਪੂਰੀ ਤੁਸੀਂ? ਠੀਕ ਹੈ ਬਾਈ।
ਹਾਂ ਜੀ,
ਵੀ ਮਤਲਬ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ, ਸਾਰਾ ਦੇਸੀ ਤਰੀਕੇ ਨਾਲ ਹੋਇਆ ਹੈ।
ਕੋਈ ਕੈਮੀਕਲ ਨਹੀਂ ਜੀ, ਜਿਹਦੇ ਤੱਤ ਵੀ ਵਿੱਚ ਨੇ ਜੀ, ਤੱਤ ਵੀ ਨਹੀਂ ਮੱਚੇ ਜੀ। ਜਿਹੜਾ ਲੋਹੇ ਦਾ ਕੋਲੂ ਹੁੰਦਾ ਜੀ ਤੱਤ ਮਚਾਉਣ ਦਾ, ਲੱਕੜ ਦਾ ਜਿਹੜਾ ਇਹ ਕੋਲੂ ਇਹ ਬਹੁਤ ਵਧੀਆ ਹੁੰਦਾ, ਇਹ ਤੱਤ ਨਹੀਂ ਫੂਕਦਾ ਜੀ।
ਅੱਛਾ ਜੀ। ਅੱਛਾ ਬਾਈ।
ਕੱਚੀ ਘਾਣੀ ਦੀ ਤੇਲ ਖਾਣਾ ਚਾਹੀਦਾ ਜੀ ਆਪਾਂ ਨੂੰ, ਜਿਹੜਾ ਆਪਾਂ ਦੂਸਰਾ ਖਾ ਰਹੇ ਹਾਂ ਉਹ ਖਾਣ ਦੇ ਯੋਗ ਨਹੀਂ ਹੁੰਦਾ ਜੀ।
ਹਾਂਜੀ
ਇੱਕ ਆਪਾਂ ਨੂੰ ਚਲੋ ਹਲੇ ਥੋੜੀ ਸੋਝੀ ਘੱਟ ਆ ਜੀ, ਪੁਰਾਣੇ ਬਜ਼ੁਰਗ ਇਸ ਤਰ੍ਹਾਂ ਹੀ ਖਾਂਦੇ ਹੁੰਦੇ ਜੀ।
ਹਾਂਜੀ ਬਾਈ। ਠੀਕ ਹੈ ਬਾਈ ਜੀ।
ਹਾਂਜੀ।
ਠੀਕ ਹੈ। ਤੇ ਬਾਈ ਭੁਜੀਏ ਦਾ ਕੀ ਰੇਟ ਹੈਗਾ ਫਿਰ ਆਪਣੇ ਦਾ?
ਭੁਜੀਏ ਦਾ ਰੇਟ ਜੀ ਇਹ ਉੱਤੇ ਲਿਖਿਆ ਉਹ ਦਿੱਤਾ ਹੋਇਆ ਜੀ ਆਪਣਾ, ਜਿਵੇਂ ਇਹ 100 ਰੁਪਏ ਦਾ ਪੈਕਟ ਆ ਗਿਆ ਜੀ ਆਪਣਾ, ਹਾਂ, ਤੇ ਇਹ 200 ਦਾ ਆ ਗਿਆ ਜਿਹੜੇ ਹਿਸਾਬ ਨਾਲ ਜੀ।
ਅੱਛਾ ਜੀ। ਅੱਛਾ ਜੀ, ਵੀ ਕੁਆਂਟੀਟੀ ਦੇ ਹਿਸਾਬ ਨਾਲ ਆ।
ਇੱਕ ਹਾਂ ਕੁਆਂਟੀਟੀ ਦੇ ਹਿਸਾਬ ਨਾਲ ਜੀ।
ਵੀ ਇਹ ਕਿਲੋ ਕਿੰਨੇ ਦਾ ਪੈ ਜਾਂਦਾ ਬਾਈ ਇਹ?
ਇਹ ਕਿਲੋ ਪੈਂਦਾ ਜੀ 400 ਦਾ।
ਕਿਲੋ 400 ਦਾ।
ਹਾਂਜੀ ਹਾਂਜੀ।
ਅੱਛਾ ਬਾਈ, ਠੀਕ ਆ। ਵੀ ਮਤਲਬ ਇਹ ਕੁਆਲਿਟੀ ਦਾ ਭੁਜੀਆ ਇਹ ਵੀ ਉਹ ਨਹੀਂ ਹੈਗਾ ਫੈਕਟਰੀਆਂ ਵਾਲਾ ਨਹੀਂ ਹੈਗਾ।
ਹਾਂ, ਕੁਆਲਿਟੀ ਐ ਚ ਗੰਦ ਮੰਦ ਨਹੀਂ ਜੀ ਕੋਈ, ਐ ਨਹੀਂ ਵੀ ਸੜੇ ਤੇਲ ਚ ਬਣਾਇਆ ਹੋਇਆ ਜਾਂ ਰਿਫਾਈਂਡ ਚ ਬਣਾਇਆ ਹੋਇਆ ਜੀ।
ਠੀਕ ਹੈ ਜੀ। ਤੇ ਬਾਈ ਇੱਕ ਆਹ ਕੀ ਪਿਆ ਹੈਗਾ ਇਹ ਸੀਸੀ?
ਇਹ ਕਲੌਂਜੀ ਦਾ ਤੇਲ ਹੈ ਜੀ।
ਅੱਛਾ ਜੀ, ਇਹ ਕਲੌਂਜੀ ਦਾ ਤੇਲ ਹੈ ਬਾਈ।
ਹਾਂਜੀ।
ਇਹਦੇ ਕੀ ਫਾਇਦੇ ਹੁੰਦੇ ਨੇ ਬਾਈ ਕਲੌਂਜੀ ਦੇ?
ਇਹਦੇ ਵੀ ਜੀ ਬਈ ਇਹਨੂੰ ਬਾਲਾਂ ਬੂਲਾਂ ਵਰਤਦੇ ਨੇ ਲੋਕ ਜੀ, ਬਹੁਤ ਬਹੁਤ ਉਹ ਵਰਤਦੇ ਨੇ ਜੀ।
ਅੱਛਾ ਜੀ, ਵੀ ਹਰੇਕ ਤੇਲ ਦੇ ਅਲੱਗ-ਅਲੱਗ ਫਾਇਦੇ ਨੇ।
ਕੋਈ ਅਲੱਗ-ਅਲੱਗ ਫਾਇਦੇ ਨੇ ਜੀ, ਬਹੁਤ ਵਧੀਆ।
ਠੀਕ ਹੈ ਬਾਈ ਜੀ।
ਜਿਵੇਂ ਜੀ ਆਪਣੇ ਲਵੇ ਵਾਲਾਂ ਝੜਨ ਦਾ, ਕਿਸੇ ਨੂੰ ਵੀ ਵਾਲਾਂ ਦੀ ਪ੍ਰੋਬਲਮ ਹੋਵੇ ਝੜਨ ਦੀ ਜੀ, ਆਪਣੀ ਗਰੰਟੀ ਆਪਾਂ ਤੇਲ ਦੇਵਾਂਗੇ, ਕੋਈ ਉਹਨੂੰ ਦਵਾਈ ਨਹੀਂ ਦੇਣੀ ਜੀ। ਕਿਸੇ ਦੇ ਵਾਲ ਝੜਦੇ ਹੋਣ, ਗੋਡੇ ਗਿੱਟੇ ਦੁਖਦੇ ਨੇ, ਕਿਸੇ ਨੂੰ ਗਠੀਆ ਹੋਵੇ, ਬਹੁਤ ਵਧੀਆ ਰਿਜ਼ਲਟ ਮਿਲੂ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਬਹੁਤ ਵਧੀਆ ਰਿਜ਼ਲਟ ਮਿਲੂ ਜੀ। ਸਤੌਜ ਵਾਲੇ ਜੀ ਆਪਾਂ ਮਸ਼ਹੂਰ ਹਾਂ ਪੰਜਾਬ 'ਚ, ਬਹੁਤ ਵਧੀਆ।
ਅੱਛਾ, ਠੀਕ ਹੈ ਬਾਈ। ਸਤੌਜ ਵਾਲੇ ਨਾਮ ਤੋਂ ਤੁਹਾਨੂੰ ਜਾਣਦੇ ਆ ਸਾਰੇ।
ਹਾਂ, ਸਤੌਜ ਵਾਲਿਆਂ ਦੇ ਨਾਂ ਤੇ ਸਭ ਜਾਣਦੇ ਨੇ ਜੀ। ਆਪਾਂ ਕਈ ਤਾਂ ਲੀਡਰਾਂ ਨੂੰ ਵੀ ਭੇਜਦੇ ਹਾਂ ਜੀ, ਜਿਵੇਂ ਕਈ ਅਫਸਰਾਂ ਨੂੰ, ਡੀਸੀ ਸਾਹਿਬ, ਡੀਸੀ ਦਫ਼ਤਰ ਵੀ ਇੱਥੇ ਸੰਗਰੂਰ ਵੀ ਹੁੰਦਾ ਜੀ ਆਪਣਾ ਤੇਲ।
ਅੱਛਾ ਬਾਈ। ਅੱਛਾ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਆ ਅੱਗੇ ਪ੍ਰੋਡਕਟ ਆ ਗਏ, ਇਹ ਬਾਈ ਆਪਣੀ ਨੇ? ਇਹ ਮਾੜਾ ਜਾਣਕਾਰੀ ਦੇ ਦਿਓ ਇਹਨਾਂ ਬਾਰੇ।
ਇਹ ਹਾਂਜੀ, ਇਹ ਗੁੜ ਵਾਲੇ ਆ ਗਏ ਜੀ, ਇਹ ਬੱਬਨਪੁਰੀਆਂ ਦੇ ਨੇ ਜੀ। ਉਹ ਮੁੰਡਾ ਆਇਆ ਨਹੀਂ ਅੱਜ, ਇਹ ਬੱਬਨਪੁਰੀ ਜ਼ਿਮੀਦਾਰ ਵਾਲੇ ਆ ਗਏ ਜੀ।
ਅੱਛਾ, ਠੀਕ ਹੈ ਬਾਈ। ਠੀਕ ਹੈ ਬਾਈ।
ਇਹਨਾਂ ਦਾ ਵੀ ਆਪਦਾ ਇੱਕ ਹੈ ਜੀ, ਆਪਦਾ ਗੰਨਾ ਲਾਉਂਦੇ ਨੇ, ਆਪ ਸਾਰਾ ਕੁਝ ਕਰਦੇ ਨੇ ਜੀ।
ਠੀਕ ਹੈ ਬਾਈ। ਇਹ ਕਿਹੜੇ ਕਿਹੜੇ ਪ੍ਰੋਡਕਟ ਨੇ ਮਾੜਾ ਦੱਸੋ ਬਾਈ।
ਹਾਂਜੀ। ਇਹਨਾਂ ਦੇ ਪ੍ਰੋਡਕਟ ਜਿਵੇਂ ਹਲਦੀ ਆ ਗਈ ਜੀ, ਛੋਲੇ ਆ ਗਏ ਗੁੜ ਵਾਲੇ ਜੀ, ਗੁੜ ਵਾਲੇ ਛੋਲੇ ਜੀ।
ਅੱਛਾ ਬਾਈ, ਇਹ ਗੁੜ ਵਾਲੇ ਛੋਲੇ ਬਾਈ? ਅੱਛਾ ਬਾਈ, ਇਹਦਾ ਕੀ ਰੇਟ ਹੁੰਦਾ ਬਾਈ ਗੁੜ ਵਾਲੇ ਛੋਲਿਆਂ ਦਾ?
ਹਾਂ, ਇਹ 100 ਰੁਪਏ ਦੇ ਜੀ ਪੈਕਟ।
ਇਹ ਕਿੰਨਾ ਕਿ ਉਹਦੇ?
ਇਹ 400 ਗ੍ਰਾਮ ਜੀ।
ਇਹ 400 ਗ੍ਰਾਮ ਹੈ ਬਾਈ।
ਹਾਂ ਹਾਂਜੀ।
ਆਹ ਗੁੜ ਆ ਗਿਆ ਬਾਈ। ਠੀਕ ਹੈ ਬਾਈ। ਤੇ ਇਹ ਗੁੜ ਕੀ ਰੇਟ ਹੁੰਦਾ ਬਾਈ?
ਗੁੜ 100 ਰੁਪਏ ਕਿਲੋ ਜੀ,
ਗੁੜ ਵੀ 100 ਰੁਪਏ। ਤੇ ਬਾਈ ਸ਼ੱਕਰ?
100 ਰੁਪਏ ਜੀ।
ਸ਼ੱਕਰ ਵੀ 100 ਰੁਪਏ, ਗੁੜ ਵੀ 100 ਰੁਪਏ।
ਹਾਂਜੀ।
ਤੇ ਇਹ ਬਾਈ ਦੇਸੀ ਹੁੰਦੀ ਹੈ ਸ਼ੱਕਰ ਸਾਰੀ?
ਦੇਸੀ ਜੀ, ਦੇਸੀ ਸਾਰਾ ਕੁਝ ਬਾਈ ਦੇਸੀ ਹੁੰਦਾ।
ਹਾਂਜੀ। ਅੱਛਾ ਬਾਈ। ਤੇ ਜਿਹੜੀ ਹਲਦੀ ਆ ਬਾਈ ਇਹ?
ਹਾਂ, ਇਹ ਵੀ ਦੇਸੀ ਜੀ, ਉਹਨਾਂ ਦੀ ਆਪਦੀ ਲਾਈ ਹੋਈ ਹੈ ਜੀ, ਬੱਬਣਪੁਰੀਆਂ ਦੀ ਹੈ ਜੀ ਇਹ।
ਅੱਛਾ ਜੀ, ਠੀਕ ਹੈ। ਇਹ ਰੇਟ ਕੀ ਹੁੰਦਾ ਬਾਈ ਇਹਦਾ ਹਲਦੀ ਦਾ?
ਇਹਦਾ ਰੇਟ ਜੀ ਜਿਵੇਂ ਇਹ 100 ਰੁਪਏ ਦੀ ਹੋ ਗਈ ਜੀ ਪਾਈਆ।
ਅੱਛਾ, ਇਹ ਪਾਈਆ 100 ਰੁਪਏ ਦੀ, ਵੀ 400 ਰੁਪਏ ਕਿਲੋ ਪੈ ਜਾਂਦੀ ਆਪਾਂ ਨੂੰ।
ਹਾਂ, ਅੱਧਾ ਕਿਲੋ 300 ਦੀ ਦੇ ਦਿੰਦੇ ਨੇ ਜੀ। ਹਾਂ ਹਾਂ ਹਾਂਜੀ।
ਠੀਕ ਹੈ। ਤੇ ਆਹ ਬਾਈ ਪਾਊਡਰ ਪੈ ਕੇ ਇਹ ਕਿਹੜਾ ਹੈਗਾ?
ਇਹ ਜੀ ਉਹ ਤਿਆਰ ਕਰਿਆ ਹੋਇਆ ਗਰਮ ਮਸਾਲਾ ਆਪਣਾ ਘਰੇ ਤਿਆਰ ਕਰਿਆ।
ਅੱਛਾ, ਇਹ ਗਰਮ ਮਸਾਲਾ ਉਹਨਾਂ ਨੇ ਕਰਿਆ ਹੋਇਆ ਅੱਗੇ ਵਾਸਤੇ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ ਬਾਈ।
ਠੀਕ ਹੈ ਜੀ ਬਾਈ ਜੀ, ਧੰਨਵਾਦ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।